ਆ ਜੀ ਨਵਾਂ ਸ਼ੈੱਡ ਆ ਗਿਆ, ਉਹਦੇ ਵਿੱਚ ਦੇਖ ਰਹੇ ਹਾਲਾਤ। ਅਫਸਰ ਸਾਹਿਬ ਰਿਪੋਰਟ ਲਿਖ ਰਹੇ ਹੈ। ਸਿੰਗਲ ਵੀ ਪੰਖਾ ਚੱਲ ਨਹੀਂ ਰਿਹਾ, ਇੱਕ ਵੀ ਪੰਖਾ ਨਹੀਂ ਚੱਲਦਾ ਪਿਆ, ਕੋਈ ਵੀ ਪੰਖਾ ਨਹੀਂ ਚੱਲਦਾ ਪਿਆ। ਸਰ, ਪੱਖਾ ਵੀ ਨਹੀਂ ਚੱਲਦਾ ਪਿਆ ਕੋਈ ਨਾ, ਕਿਸੇ ਵੀ ਸ਼ੈੱਡ 'ਚ ਨਹੀਂ ਚੱਲਦਾ ਪਿਆ ਪੱਖਾ, ਕਿਸੇ ਵੀ ਸ਼ੈੱਡ 'ਚ। ਇੱਥੇ ਤਾਂ ਪੱਖੇ ਹੀ ਹੈ ਨਹੀਂ ਗੇ, ਇਕੱਲੇ ਸਿਰਫ ਦੁੱਧ ਵਾਲੀ ਗਊਆਂ ਦੇ ਪੱਖੇ ਚੱਲਦੇ ਆ। ਉਹ ਤਾਂ ਇਹਨਾਂ ਨੇ ਦੁੱਧ ਆਪ ਪੀਣਾ ਹੁੰਦਾ ਇੱਥੇ 10-12 ਗਊਆਂ ਦਾ। ਤੇ ਤੁਸੀਂ ਦੇਖੋ ਦਰਦਨਾਕ ਹਾਲਾਤ ਵੀ ਆ ਬਿਮਾਰ ਵਿੱਚ ਪਿਆ ਜੀ ਗੋਵੰਸ਼ ਵਿੱਚ, ਜਿਹੜੇ ਕੋਈ ਲਤੜ ਲਤੜ ਕੇ ਜਾ ਰਹੇ ਇਹਨਾਂ ਨੂੰ। ਇਹ ਤਾਂ ਇਹਨਾਂ ਦੇ ਹਾਲਾਤ ਹੈ ਜੀ, ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛਣ ਵਾਲਾ ਨਹੀਂ।
ਇੱਕ ਬੱਚਾ ਮਰਿਆ ਪਿਆ।
ਇੱਧਰ ਪਾਓ। ਉਹ ਦੇਖੋ ਜੀ ਅੱਗੇ ਬਿਮਾਰ ਗੋਵੰਸ਼। ਆਹ ਦੇਖੋ ਜੀ, ਇਹ ਸਹਿਕਦਾ ਪਿਆ ਜੀ। ਦੁਰਗਤੀ ਦੇਖੋ, ਦੁਰਗਤੀ। ਇਹਨਾਂ ਨੂੰ ਅੱਡ ਰੱਖਣਾ ਚਾਹੀਦਾ ਹੈ। ਆਹ ਦੇਖੋ ਜੀ, ਇਹ ਤਾਂ ਵਿਚਾਰਾ ਮਰ ਗਿਆ, ਮੱਖੀਆਂ ਭਿਣ ਭਣਾ ਰਹੀ ਹੈ। ਐਦੂੰ ਮਾੜਾ ਕੀ ਹੋਊਗਾ ਜੀ? ਅੱਖਾਂ ਦੇਖ ਲਓ ਜੀ, ਚਿੱਟੀਆਂ ਪੈ ਗਈਆਂ, ਚਿੱਟੀਆਂ। ਕਿੰਨੇ ਟਾਈਮ ਦਾ ਮਰਿਆ ਪਿਆ, ਲਤੜ ਗਿਆ ਹੋਣਾ, ਬਿਮਾਰ ਹੋਣਾ ਹੈ, ਉੱਤੇ ਦੂਜੀਆਂ ਗਊਆਂ ਚੜ੍ਹ ਗਈਆਂ, ਭਾਜੜ ਪੈ ਜਾਂਦੀ ਹੈ ਵਿਚਾਰਿਆਂ ਦੀ ਜਦੋਂ ਕੋਈ। ਆਹ ਦੇਖੋ ਜੀ, ਆਹ ਐਂ ਲੱਗਦਾ ਲੱਤ ਵੀ ਕੁਚਲੀ ਗਈ ਇਹਦੀ, ਟੁੱਟ ਗਈ। ਆਹ ਦੇਖੋ ਜੀ, ਇੱਕ ਹੋਰ ਬਿਮਾਰ ਗੋਵੰਸ਼ ਉਸੇ ਸ਼ੈੱਡ ਦੇ ਵਿੱਚ ਹੀ। ਤੁਹਾਨੂੰ ਮਤਲਬ ਦਿਖਾਤਾ ਹੈ ਵੀ ਇੱਕ ਦੀ ਡੈਥ ਹੋਈ ਵੀ ਹੈ, ਸਮੈਲ ਆਈ ਜਾਂਦੀ ਹੈ ਉਹਦੇ ਵਿੱਚੋਂ। ਬਾਕੀ ਜਿਹੜੇ ਸਹੀ ਹੈ ਵਿਚਾਰੇ, ਉਹਨਾਂ ਤੇ ਕੀ ਬੀਤਦਾ ਹੋਣਾ ਹੈ। ਤੇ ਕੋਈ ਵੀ ਪੰਖਾ ਨਹੀਂ ਚੱਲਦਾ ਇਸ ਇੰਨੀ ਗਰਮੀ ਦੇ ਵਿੱਚ ਵੀ। ਐਦੂੰ ਬਾਅਦ ਵੀ ਜੇ ਐਡਮਿਨਿਸਟ੍ਰੇਸ਼ਨ ਕਹਿੰਦਾ ਵੀ ਬਹੁਤ ਵਧੀਆ ਕੰਮ ਇੱਥੇ ਚੱਲ ਰਿਹਾ ਸੀ, ਤਾਂ ਫਿੱਟੇ ਲਾਹਨਤਾਂ।